ਇਹਲੇ ਧਰਦਾ ਗਦਾਕ ਹੈ ਸਰਕਾਰ ਐਨੇ ਮਿਕਮਿਕ ਹੋ ਗਈ ਹੈ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਸੀਧੇ ਕਰਉਣ ਲੱਗੇ ਇਹ ਸਾਨੂੰ ਸੋਚਣਾ ਪਵੇਗਾ ਸਮਝਣਾ ਪਵੇਗਾ ਇੱਕ ਨੰਨਾ ਇੱਕੋ ਇੱਕ ਤੋਂ ਐਡਵੋਕੇਟ ਆ ਉਹ ਕਹਿੰਦਾ ਮਾਤਾ ਕਮਲੀ ਹੋ ਗਈ ਠੰਡੇ ਦੀ ਮਾਤਾ ਕਮਲੀ ਐ ਬੋਲੀ ਜਾਂਦੀ ਹੈ ਕੋਈ ਆਦਾ ਪੁੱਤ ਮਰਵਾ ਕੇ ਦੇਖੇ ਮਾਂ ਐਵੇਂ ਕਰਦੂਗੀ ਮੈਂ ਸੱਚੀ ਕਰਦੀਆਂ ਮੈਨੂੰ ਇਹ ਦੁੱਖ ਨਹੀਂ ਮੇਰੇ ਕੋਲ ਮੇਰਾ ਪੁੱਤ ਵੀ ਨਹੀਂ ਹੋਇਆ ਮੈਂ ਉਹਨੇ ਦੋਖਾ ਮੇਰੇ ਪਤਨ ਨੂੰ ਸਭ ਕੁਝ ਲੈ ਕੇ ਗੁਦਾਰੀ ਕੀਤੀ ਤਾਂ ਬਾਗੀ ਤਾਂ ਉੱਠ ਗਈ। ਦੁਰਗਵਾਰ ਮੇਰੇ ਪੁੱਤ ਨੂੰ ਸਾਰਾ ਕੁਝ ਲੈ ਲੈਂਦੇ ਸਾਜਾ ਘਰ-ਵਾਰ ਲੈਣ ਦੇ ਭਾਰਕ ਦਾ ਨਾ ਕਰਦੇ ਕੋਮਣ ਆ। ਉਹ ਜਦੋਂ ਉਹ ਲੋ ਕਹਿੰਦੇ ਪੰਜਾਂ ਮਹੀਨਾ ਲੈ ਲਿਆ ਹੁਣ ਉਹ ਹੁਣ ਮਹੀਨਾ ਨਹੀਂ। ਹੁਣ ਮਹੀਨਾ ਨਹੀਂ। ਆ ਮੇਰੇ ਹੱਥ ਬੰਨ ਕੇ ਸਾਰੇ ਕੌਮ ਉੱਤੇ ਅਰਦਾਸ ਬਿੰਦੀ ਹੈ। ਇੱਕ ਮੰਨਤ ਕਰ ਲੈ ਸਾਰੇ ਇਕੱਠੇ ਹੋ ਜਾਓ। ਅਸਲੀ ਤੇ ਨਕਲੀ ਨੂੰ ਫਰਛਾੜੋ। ਦੀਪਕ ਮਾਤਾ ਜੀ ਦੀਪ ਚਰਨ ਦੀਪ ਦਾ ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਅਵਾਰਡ ਦੇ ਨਾਲ ਸਮਾਰਨ ਕਰਦੇ ਬਾਰਿਸਾਂ ਦੀ ਵਾਜ ਕੇ ਬੁਲਾਓ ਵਾਹਿਗੁਰੂ ਦੀ ਬਾਰਿਸਾਂ ਵਾਹਿਗੁਰੂ ਦੀ ਖੁਸ਼ੀ ਅੱਜ ਅਸੀਂ ਜੀਵਿਤ ਸਦੇ ਮਹਾਨ ਯੋਧੇ ਸਿੱਖ ਬਣਾ ਵਾਂਖਤ ਫਾਰੀ ਸਾਡੇ ਜਨਮ ਦਿਨ ਨੂੰ ਅਸੀਂ ਮਨਾ ਰਹੇ ਹਾਂ ਅਤੇ ਪਾਕਰ ਵਿਦਾਸ ਜੀ ਦੇ ਜਨਮ ਦਿਨ ਨੂੰ ਮਨਾ ਰਹੇ ਹਾਂ ਜਨਮ ਦਿਨ ਉਹਨਾਂ ਦਾ ਮਨਾਇਆ ਜਾਂਦਾ ਹੈ ਨੰਨਤਾ ਕੋਈ ਸਾਨੂੰ ਸਿੱਖਿਆ ਜਾਂ ਸੇਧ ਦੇ। ਸੰਤਾ ਨੇ ਸਤ ਜਰਨੈਲ ਸਿੰਘ ਨੇ ਇੱਕ ਸੁਕਤੀ ਹੋਈ ਕੌਮ ਨੂੰ ਹਲੋਣਾ ਦੇਖ ਜਗਾਇਆ। ਸਾਰੇ ਕੌਮ ਨੂੰ ਜਾਗਰਤ ਕੀਤਾ। ਸਾਨੂੰ ਉਹਨਾਂ ਦੇ ਜਨਮ ਦਿਨ ਤੋਂ ਇਹ ਇੱਕ ਤੋਂ 1.5 ਲੈ ਕੇ ਜਾਣੀ ਚਾਹੀਦੀ ਹੈ ਕਿ ਅਸੀਂ ਸੱਜ ਨੂੰ ਤੇ ਝੂਠ ਨੂੰ ਪਛਾਣ ਕਰਨਾ ਸਿੱਖ ਜਾਈਏ। ਅਸੀਂ ਸੱਚ ਤੇ ਖੜੇ ਆ ਤੇ ਸਾਡੇ ਸਾਰੇ ਸਤਿਕਾਰ ਕਰਦੇ ਆ ਪਰ ਇੱਕ ਸੱਚ ਨੂੰ ਦਬਾਇਆ ਵੀ ਜਾ ਰਿਹਾ ਹੈ ਸੰਤਾਂ ਦੇਖੋ ਤਿੰਨ ਦੇਸ਼ਾਂ ਨਾਲ ਮੱਥਾ ਲਾਇਆ ਪਰ ਉਹਨਾਂ ਉਹ ਪਿੱਛੇ ਨਹੀਂ ਹਟੇ ਉਹਨਾਂ ਨੂੰ ਕਿੰਨੇ ਕਿੰਨੇ ਆਫਰ ਦਿੱਤੇ ਆ ਗਏ ਸੰਤਾਂ ਨੂੰ ਪਰ ਉਹ ਪਿੱਛੇ ਨਹੀਂ ਹਟੇ ਆਪਦੇ ਜਿੱਤੇ ਤੇ ਅੜੇ ਰਹੇ ਅਸੀਂ ਵੀ ਥੋੜੀ ਜੀ ਗੱਲ ਤੇ ਥੋੜੇ ਜੀ ਅਸੀਂ ਸਾਨੂੰ ਕੋਈ ਰਮਾਲ ਐਡਜਟ ਦੇਣ ਲੱਗੇ ਅਸੀਂ ਉਧਰ ਨੂੰ ਝੱਟ ਜਾਈ। ਸਾਨੂੰ ਵੇਖਣਾ ਪਊਗਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ। ਸੰਤਮ ਤੋਂ ਭਗਰੋ ਜੇ ਇਸੇ ਲੈਣ ਨੂੰ ਚਲਾਉਣਾ ਚਾਹੇ ਤੇ ਸਰਦਾਰ ਸਿਮਰ ਜੀ ਸਨਮਾਨ ਦੇ ਇੱਕੋ ਇੱਕ ਪਾਰਟੀ ਹੈ ਜੋ ਨਿਤੜਤ ਹੋ ਕੇ ਫਿੱਚਰ ਰਹੀ ਹੈ। ਜੇ ਆਪਣੇ ਸਿਮਰ ਜੀ ਸਨਮਾਨ ਸਿੰਘ ਵੀ ਪਾਰਟੀ ਨਾਲ ਜੁੜਦਾ ਕੋਈ ਸੇਜ ਨੇ ਸਟੇਟ ਲੋਕ ਕਹਿੰਦੇ ਆ ਵੀ ਜੇ ਮਾਰ ਕਰਦੇ ਆ ਪਾਰਟੀ ਨਾਲ ਜਾਂਦਾ ਉਹਨੂੰ ਮਾਰਦੇ ਆਂ ਨਹੀਂ ਜਿਹੜਾ ਉਸ ਨੌਜਵਾਨ ਸੱਚ ਬੋਲ ਰਿਹਾ ਉਹ ਸੱਚ ਨੂੰ ਜ਼ਬਾਨੋਂ ਦੀ ਖਾਤਰ ਆਵਾਜ਼ ਬੰਦ ਕਰਾਉਣ ਦੀ ਖਾਤਰ ਉਹਨਾਂ ਨੂੰ ਮਰਵਾਇਆ ਗਿਆ ਸਟੇਟ ਨੇ ਤੇ ਗਦਾਰਾਂ ਨੇ ਮੈਂ ਇੱਥੇ ਕਹਿਣ ਲੱਗੀ ਝਗਾਂਗੇ ਨਹੀਂ ਜੇ ਸਾਡੇ ਪੁੱਤਰ ਪਹਿਲਾਂ ਡੀਗਰੀ ਨੂੰ ਮਰਵਾਇਆ ਤੇ ਜੀਹਨੇ ਛੋੜੇ ਦਿਨ ਹੋਏ ਸੀਗੇ ਸੰਗਰੂਰ ਦੀਆਂ ਇਲੈਕਸ਼ਨਸ ਸਾਰਾ ਮੁੱਤਮ ਪਤਾ ਸੀ ਕਿਵੇਂ ਉਹਨਾਂ ਦਾ ਐਕਸੀਡੈਂਟ ਕਰਾਇਆ ਉਹ ਐਕਸੀਡੈਂਟ ਨਹੀਂ ਸੀਗਾ ਉਹ ਇੱਕ ਸੋਚੀ ਸਾਜੀ ਸਮਝੀ ਰਾ ਸੀ ਵੀ ਸਾਜਿਸ਼ ਸੀ ਉਸ ਤੋਂ ਬਾਅਦ ਉਹਨੂੰ ਖਤਮ ਕੀਤਾ ਗਿਆ ਫਿਰ ਅਵਕਰ ਸਿੰਘ ਹੰਡਾ ਬੇਟਾ ਚਲਾ ਰਿਹਾ ਉਹ ਮੇਰਾ ਨਹੀਂ ਤੁਹਾਡਾ ਸਾਰਾ ਮਦਾ ਹੀ ਆ ਉਹ ਤੋਂ ਉਹ ਲਾਹੋ ਇਹ ਕੌਣ ਚੋਣ ਚਾਹੇ ਉਹਨੇ ਵਾਰਸ ਜਿੱਥੇ ਬੰਦੀ ਨੂੰ ਚਲਾਉਣ ਦੀ ਕੋਸ਼ਿਸ਼ ਕੀਤੀ ਉਹਨੇ ਕਿਹਾ ਇਹ ਦੀਪ ਤੋਂ ਬਾਅਦ ਇਹ ਦੀਵਾ ਬੁਝਣਾ ਨਹੀਂ ਦੇਣਾ ਮੇਰੇ ਨਾਲ ਕਰ ਸਕਦੇ ਉਹਨੇ ਉਸ ਚੈਨ ਨੂੰ ਜੱਗਦੀ ਰੱਖਿਆ ਤੁਸੀਂ ਉਹਦੀਆਂ ਵੀਡੀਆਂ ਵਾੜ ਕੇ ਦੇਖੋ ਕੀ ਉਹ ਆਪਣੇ ਘਰ ਦੀ ਗੱਲ ਕਰਦਾ ਸੀ ਆਪਣਾ ਘਰ ਹੀ ਮੰਗ ਰਿਹਾ ਸੀ ਕੀ ਉਹਨੇ ਤੋਬ ਸੈਤੀ ਸੀ ਸਾਰੇ ਆਪਾਂ ਕਰਦੇ ਆਂ ਖਾਲਸਤਾਨ ਦੀ ਮੰਗ ਕੀ ਖਾਲਸਾ ਨੇ ਕਿ ਖਾਲਸਾ ਰਾਂ ਉਹ ਸੈਖ ਰਾਜ ਜਿਹੜਾ ਸਾਡੇ ਮਹਾਰਾਜ ਜੀ ਸੰਨ ਕੀਤਾ ਸੀ ਉਹ ਉਹਦੇ ਰਾਜ ਦੀ ਗੱਲ ਕਰਦਾ ਸੀ ਉੱਥੇ ਜਾ ਕੇ ਉਹਨੇ ਮਹਾਰਾਜ ਦਲੀਪ ਸਿੰਘ ਨੂੰ ਲੱਭਿਆ ਲਿਆ ਤੇ ਜਿਸ ਤਨ ਉਹ ਮੇਰੇ ਕੋਲ ਆ ਜਾਂਦਾ ਉਹਦਾ ਵਿਝਾ ਆ ਜਾਂਦਾ ਤੇ ਮੈਂ ਉਹਦੇ ਕੇਸ ਕਰ ਰਹੀ ਹਾਂ ਇਹ ਸਲੀਮਤ ਗੱਲ ਹੈ ਮੈਂ ਗੁਰੂ ਸਾਹਿਬ ਦੇ ਨਾਮ ਤੇ ਕਹਿੰਨੀ ਹਾਂ ਦੇਸੋਂ ਦੇ ਵਿੱਚ ਬਾਹਰੀਆਂ 22 ਸਾਲ ਦੀ ਉਮਰ ਹੈ ਕੇਸ ਬਹੁਤ ਲੰਬੀ ਸੀ ਤੇ ਮੈਂ ਉਹਨੂੰ ਕਿਹਾ ਪੁੱਤਰ ਆ ਤੂੰ ਮਹਾਰਾਜ ਜਿੰਨਾਰਾ ਦਾ ਪੁੱਤਰ ਗਿਆ ਸੀ ਉਸੇ ਦੇ ਜਾ ਰਿਹਾ ਬੋਲੇ ਸਵਾ ਨਿਹਾਲ ਸਤਿ ਸ੍ਰੀ ਅਕਾਲ ਤੁਹਾਨੂੰ ਕਿੰਨਾ ਪਤਾ ਹੋਊਗਾ ਮੈਂ ਉਹਨੂੰ ਸਾਰੀ ਸੱਚ ਸੁਣਾਇਆ ਕਹਿੰਦਾ ਤੇਰਾ ਕੀ ਮਤਲਬ ਹੋ ਮਾਂ ਦਾ ਮੈਂ ਕਿ ਤੂੰ ਦੱਸ ਕਹਿੰਦਾ ਤੇਰਾ ਚਾਚਾ ਚਾਹੇ ਮੈਂ ਛੱਡ ਜੂਗਾ ਐ ਇੱਕ ਮਿੰਟ ਇਹੀ ਆਸੀ ਤੇ ਤੋਂ ਤੂੰ ਛੱਡ ਕੇ ਆਉਂ ਉਹਨੇ ਉੱਥੇ ਜਾ ਕੇ ਉਹਦੀ ਮਿੱਟੀ ਬਣਾਈ ਸੀ ਉਦੇ ਵਿੱਚ ਉਹਦੇ ਵਿੱਚ ਨਾ ਦੀਪ ਦਾ ਪਰਿਵਾਰ ਨਮੋਲਵ ਹੋਇਗਾ ਸਾਡੇ ਸਾਡਾ ਪਰਿਵਾਰ ਜੇ ਉਹਨੇ ਇਹ ਗੱਲ ਕਹੀ ਤੇ ਮੇਰੇ ਪੁੱਤ ਨੂੰ ਮਰਵਾਇਆ ਲਿਆ ਮੈਂ ਇਹ ਨਹੀਂ ਕਹਿੰਦੀ ਸਟੇਟ ਨੇ ਨਹੀਂ ਸਟੇਟ ਦਾ ਸਭ ਤੋਂ ਵੱਡਾ ਹੱਥ ਹੈ ਸਟੇਟ ਨੇ ਬੰਦੇ ਕਿੱਦਿਏ ਉਹਨਾਂ ਨੇ ਗਾਵੰਦਾਂ ਕਿੱਦਿਏ ਮੇਰੇ ਬੱਚੇ ਨੂੰ ਜ਼ਹਿਰ ਦਵਾਈ ਦੇ ਮੇਰੇ ਪੁੱਤ ਨੂੰ ਕੋਈ ਕੈਂਸਰ ਨਹੀਂ ਸੀ ਕੋਈ ਕੈਂਸਰ ਨਹੀਂ ਸੀ 4 ਦਿਨ ਪਹਿਲਾਂ ਸੋ ਆਪਣੇ 6 4 ਤਰੀਕ ਦੀ ਉੱਥੇ ਪਾਰਟੀ ਹੋਈ ਐ 4 ਤਰੀਕ ਨੂੰ ਉਹ ਰੈਲੀ ਵਿੱਚ ਜਾਂਦਾ ਬਿਲਕੁਲ ਹਿੰਸਿਕਾ ਫਿਰ ਉਹਨੇ 12 ਤਰੀਕ ਨੂੰ ਮੇਰੇ ਨਾਲ ਖੁਦ ਗੱਲ ਕੀਤੀ ਹਸਪੀਟਲ ਚ ਪਏ ਨੇ ਮੈਨੂੰ ਕੋਈ ਨਾ ਮਾ ਮਟਲੀ ਕੁਛ ਨਹੀਂ ਹੋਇਆ ਕੀ ਇਹ ਗਦਾਰ ਗਦਾਰ ਤੇ ਸਰਕਾਰ ਐਨੇ ਲੇਖਿਕ ਹੋ ਗਏ ਆ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਉਣ ਲੱਗੇ ਇਹ ਸਾਨੂੰ ਸੋਚਣਾ ਪਵੇਗਾ ਸਮਝਣਾ ਪਵੇਗਾ ਇੱਕ ਤੂੰ ਬੋਲ ਜਵਾਬਾਂ ਮੈਨੇ ਇੰਨੇ ਜਾਣੇ ਮਾਰੇ ਆ ਇਹ ਸੱਚ ਹੈ ਕਿ ਤੂੰ ਦੁੱਧ ਥੋੜਾ ਸਾਹਮਣੇ ਆ ਕੋਤੋਂ ਲੱਗਿਆ ਦੇਖੋ ਦੱਗੇਕ ਨਹੀਂ ਇੱਥੇ ਉੱਠ ਨਹੀਂਗਾ ਇੱਕ ਇਹਨਾਂ ਦਾ ਇੱਕ ਵਿੱਚੋਂ ਐਡਵੋਕੇਟ ਆ ਉਹ ਕਹਿੰਦਾ ਮਾਂ ਦਾ ਕਮਲੀ ਹੋ ਗਈ ਠੰਡੇ ਦੀ ਮਾਂ ਦਾ ਕਮਲੀ ਐ ਭੁੱਲੀ ਜਾਂਦੀ ਐ ਕੋਈ ਆਦਾ ਪੁੱਤ ਮਰਵਾ ਕੇ ਵੇਖੇ ਕਿ ਮਾਂ ਐਵੇਂ ਕਲਪ ਨਹੀਂ ਕਿ ਸੱਚੀ ਕਲਪਦੀ ਐ ਮੈਨੂੰ ਇਹ ਦੁੱਖ ਨਹੀਂ ਮੇਰੇ ਪੁੱਤ ਦਾ ਮੇਰਾ ਪੁੱਤ ਸ਼ਹੀਦ ਹੋਇਆ ਮੈਨੂੰ ਇਹ ਦੁੱਖ ਮੇਰੇ ਪਤਨ ਤੋਂ ਹੋਇਆ ਸਾਰਾ ਕੁਝ ਲੈ ਕੇ ਗੁਦਾਰੀ ਕੀਤੀ ਤੋ ਘਾਗੀਤਾ ਉੱਪਰ ਜਿਉਂ ਸੁਰਗ ਹੋਇਆ ਮੇਰੇ ਪੁੱਤ ਨੂੰ ਸਾਰਾ ਕੁਝ ਲੈ ਲੈਂਦੇ ਸਾਡਾ ਘਰ-ਬਾਰ ਲੈ ਲੈਂਦੇ ਪਰ ਗੁਦਾਰੀ ਨਾ ਕਰਦੇ ਕੌਮ ਨਾਲ ਉਹ ਜਦੋਂ ਉਹ ਲੋ ਕਹਿੰਦੇ ਪਤਨਾ ਮਹਿਣਾ ਲੈ ਲਿਆ ਹੁਣ ਹੁਣ ਮਹਿਣਾ ਨਹੀਂ ਹੁਣ ਮਹਿਣਾ ਨਹੀਂ ਆ ਮੇਰੀ ਘੱਟ ਬੰਨ ਕੇ ਸਾਰੀ ਕੌਮ ਉੱਤੇ ਅਰਦਾਸ ਬੇਨਤੀ ਲੈ ਇੱਕ ਮੀਂਹ ਕਰ ਲੈ ਸਾਰੇ ਇਕੱਠੇ ਹੋ ਜਾਓ ਅਸਲੀ ਤੇ ਨਕਲੀ ਨੂੰ ਫੜਛਾਓ ਅਸਲੀ ਦੇ ਮਾਰਤੀ ਦੇ ਕਿੰਨੇ ਨਕਲੀ ਪਾਇਆ ਮਤੂਰ ਕਾਹਨ ਨੂੰ ਲੰਤ ਰਹੇ ਮੇਛਾ ਬੇਸ਼ੱਕ ਬੇਸ਼ਕ ਉਸੇ ਦੂਰ ਫਰਕ ਜਦ ਮੈਲ ਸੇ ਕੋ ਜੀਣ ਨੀਗਾ ਉਹ ਅਸਲੀ ਆ ਅਸਲੀ ਰਹੇਗਾ ਪਰ ਅਸਲੀ ਤੇ ਨਕਲੀ ਨੂੰ ਪਛਾਣੋ ਤੋਂ ਮੈਂ ਪਛਾਣ ਕਰੋ ਪਛਾਣ ਕਰੋ ਮੈਂ ਕਹਿੰਦੀ ਜਿਵੇਂ ਮੇਰਾ ਪਤਾ ਇਹ ਧੋਖਾ ਨਾ ਮਰ ਆਇਆ ਹੋਰ ਨਾ ਕਿਸੇ ਦਾ ਮਰਜੇ ਹੋਰ ਨਾ ਕਿਸੇ ਦਾ ਮਰਜੇ

ਇੱਕ ਨਾ ਇੱਕ ਦਿਨ ਤੁਹਾਡੇ ਸਾਹਮਣੇ ਸੱਚ ਆਵੇਗਾ ਆਈ ਜਾਂਦਾ ਆ ਕੇ ਰਹੇਗਾ ਵਾਹਿਗੁਰੂ ਜੀ ਦਾ ਸਤ ਵਾਹਿਗੁਰੂ ਜੀ ਕੀ ਫਤ ਹੈ ਬੜੇ ਫਾਕਰ ਅਤੇ ਮਾਨ ਸਨਮਾਨ ਦੇ ਨਾਲ ਸ਼ਰੋਮਣੀ ਕਾਲੀਕਾਲ ਚੂਥਵੇਂ ਦੇ ਵੱਲ ਆਮਰ ਸਹੀਦ ਪਾਇਤਾਰ ਸਿੰਘ ਖੰਡਾ ਉਹਨਾਂ ਦੀ ਸਤਾਰਜੋ ਬੀਬੀ ਮਾਤਾ ਜੀ ਬੀਬਾ ਚਰਨਜੀਤ ਕੌਰ ਉਹਨਾਂ ਨੂੰ ਮਹਾਰਾਣੀ ਜਿੰਦ ਕੌਰ ਅਵਾਰਡ ਦੇ ਨਾਮ ਸਮਾਰਿਤ